ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਅਜਾਇਬ ਸਿੰਘ ਜੀ ਜਦੋਂ ਕਿਤੇ ਵੀ ਪ੍ਰੋਗਰਾਮ ਹੁੰਦਾ ਪਿੰਡ ਵਿੱਚ ਜਾਂ ਬਾਹਰ, ਤਾਂ ਬਾਬਾ ਬਲਵੰਤ ਸਿੰਘ ਜੀ ਨੂੰ ਪਹਿਲਾਂ ਹੀ ਜਥੇ ਦੇ ਨਾਲ ਭੇਜ ਦਿੰਦੇ ਸਨ, ਕਿਉਂਕਿ ਸੰਤ ਬਾਬਾ ਅਜਾਇਬ ਸਿੰਘ ਜੀ ਥੋੜ੍ਹਾ ਚਿਰ ਬਾਅਦ ਜਾਂਦੇ। ਪਿੰਡ 'ਚ ਬਾਬਾ ਅਜਾਇਬ ਸਿੰਘ ਜੀ ਤੁਰ ਕੇ ਹੀ ਹੌਲੀ ਹੌਲੀ ਚਲੇ ਜਾਂਦੇ। ਬਾਬਾ ਜੀ ਬਲਵੰਤ ਸਿੰਘ ਜੀ ਉੱਥੇ ਨਾਲ ਸਿੰਘਾਂ ਦੇ ਕੀਰਤਨ ਕਰਾਉਂਦੇ ਸਨ। ਜਦੋਂ ਵੀ ਕੀਰਤਨ ਦੀ ਸਮਾਪਤੀ ਹੋ ਜਾਂਦੀ ਤਾਂ ਬਾਬਾ ਬਲਵੰਤ ਸਿੰਘ ਜੀ ਉੱਥੋਂ ਵਾਪਸ ਆ ਕੇ ਫਿਰ ਪਿੰਡ 'ਚੋਂ ਡਾਲੀ ਕਰਦੇ ਸਨ, ਜਿਹੜੀ ਰੋਜ਼ ਦੀ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ। ਇਸ ਤਰ੍ਹਾਂ ਬਾਬਾ ਜੀ ਆਪਦਾ ਸਮਾਂ ਆਨੰਦਮਈ ਹੌਲੀ ਹੌਲੀ ਲੰਘਾ ਰਹੇ ਸੀ। ਉਸ ਦਿਨ ਸਾਰੇ ਸਿੰਘ ਬਾਬਾ ਬਲਵੰਤ ਸਿੰਘ ਜੀ ਦੇ ਬਹੁਤ ਸਤਿਕਾਰ ਕਰਨ ਲੱਗ ਗਏ ਸਨ। ਜਦੋਂ ਬਾਬਾ ਜੀ ਆਪਦੇ ਨਿਤਨੇਮ ਵਿੱਚ ਕੋਈ ਵੀ ਢਿੱਲ ਨਹੀਂ ਸੀ ਕਰਦੇ, ਆਪ ਸਦਾ ਹੀ ਸਿਮਰਨ ਕਰਦੇ ਰਹਿੰਦੇ। ਦਿਨ ਰਾਤ ਬਾਬਾ ਜੀਆਂ ਦਾ ਸਿਮਰਨ ਕਰਨਾ ਜਾਂ ਫਿਰ ਸੇਵਾ ਕਰਨੀ। ਸਾਰੀ ਰਾਤ ਬਾਬਾ ਜੀ ਸਿਮਰਨ ਕਰਦੇ ਰਹਿੰਦੇ। ਸਮੇਂ ਦੇ ਨਾਲ ਆ ਕੇ ਫਿਰ ਲੰਗਰ ਦੇ ਵਿੱਚ ਸੇਵਾ ਵੀ ਕਰਦੇ। ਸੰਤ ਬਾਬਾ ਬਲਵੰਤ ਸਿੰਘ ਜੀ ਦੀ ਬੜੀ ਕਰੜੀ ਤਪੱਸਿਆ ਸੀ। ਬਹੁਤ ਕਰੜੀ ਤਪੱਸਿਆ ਕਰਦੇ ਕਰਕੇ ਤਾਂ ਹੀ ਸਾਰੀ ਸੰਗਤ ਬਾਬਾ ਜੀ ਨਾਲ ਬਹੁਤ ਪਿਆਰ ਕਰਦੀ ਸੀ। ਨਾਲ ਹੀ ਬਾਬਾ ਜੀ ਸੰਤ ਅਜਾਇਬ ਸਿੰਘ ਜੀ ਦੇ ਕੋਲੋਂ ਸਾਰੇ ਧਾਰਮਿਕ ਗ੍ਰੰਥਾਂ ਦੀ ਵਿਚਾਰ ਸਰਵਣ ਕਰਦੇ ਰਹਿੰਦੇ ਸਨ। ਇਸ ਤਰ੍ਹਾਂ ਰੋਜ਼ ਦਾ ਹੀ ਬਾਬਾ ਜੀਆਂ ਦਾ ਅਭਿਆਸ ਬਣਿਆ ਹੋਇਆ ਸੀ। ਦਿਨ ਤੇ ਰਾਤ ਸੇਵਾ ਕਰਨੀ, ਸਿਮਰਨ ਕਰਨਾ ਅਤੇ ਜਾਂ ਫਿਰ ਧਰਮ ਗ੍ਰੰਥਾਂ ਦੀ ਵਿਚਾਰ ਕਰਨੀ, ਭਾਵ ਵਿੱਦਿਆ ਪੜ੍ਹੀ ਜਾਣੀ। ਇਸ ਤਰ੍ਹਾਂ ਬਾਬਾ ਜੀ ਹਰ ਇੱਕ ਗ੍ਰੰਥ ਦੀ ਵਿੱਦਿਆ ਸੰਤ ਬਾਬਾ ਅਜਾਇਬ ਸਿੰਘ ਜੀ ਦੇ ਕੋਲੋਂ ਪ੍ਰਾਪਤ ਕਰਦੇ ਹਨ। ਬਾਬਾ ਬਲਵੰਤ ਸਿੰਘ ਜੀ ਟਕਸਾਲ ਵਿੱਚੋਂ ਬਹੁਤ ਕੁਝ ਪ੍ਰਾਪਤ ਕਰੀ ਜਾ ਰਹੇ ਹਨ।
ਕਿ ਸੰਤ ਖਾਲਸਾ ਦਲ ਦੀ ਸਾਰੀ ਸੰਗਤਾਂ ਦੇ ਸਾਰੇ ਧਰਮਾਂ ਵਾਲੇ ਤਾਂ ਹੀ ਬਾਬਾ ਜੀ ਨੂੰ ਕੀਰਤਨ ਸਰਵਣ ਕਰਕੇ, ਬਚਨ ਸਰਵਣ ਕਰਕੇ ਸਾਰੇ ਹੀ ਬਾਬਾ ਜੀਆਂ ਨੂੰ ਧੰਨ ਧੰਨ ਕਹਿੰਦੇ ਹੁੰਦੇ ਕਿ ਬਾਬਾ ਜੀ ਸਾਰੇ ਧਰਮਾਂ ਦੇ ਨਾਲ ਬੜਾ ਪਿਆਰ ਕਰਦੇ। ਇਹ ਟਕਸਾਲ ਦੇ ਵਿੱਚੋਂ ਸੇਵਾ ਸਿਮਰਨ ਕਰਕੇ, ਬੜੀ ਕਰੜੀ ਤਪੱਸਿਆ ਕਰਕੇ ਇਹ ਸਭ ਕੁਝ ਬਾਬਾ ਜੀਆਂ ਨੇ ਪ੍ਰਾਪਤ ਕੀਤਾ ਹੈ। ਇਹ ਬਹੁਤ ਮਿਹਨਤ ਕਰਨ ਤੋਂ ਬਾਅਦ ਬਾਬਾ ਜੀਆਂ ਦੇ ਇਹ ਇੱਛਾ ਪੂਰੀ ਹੋਈ ਹੈ। ਇਹ ਫਲ ਤਾਂ ਹੀ ਲੱਗਿਆ। ਸੰਤ ਬਾਬਾ ਬਲਵੰਤ ਸਿੰਘ ਜੀ ਫਿਰ ਵੀ ਦਿਨ ਤੇ ਰਾਤ ਤਪੱਸਿਆ ਹੀ ਕਰਦੇ ਰਹਿੰਦੇ, ਸੇਵਾ ਕਰਦੇ ਰਹਿੰਦੇ। ਜਦੋਂ ਸਮਾਂ ਲੱਗਦਾ ਤਾਂ ਵੀ ਹੋਰ ਵਿੱਦਿਆ ਵੀ ਨਾਲ ਦੀ ਨਾਲ ਪੜ੍ਹੀ ਜਾਂਦੇ। ਧਰਮ ਗ੍ਰੰਥਾਂ ਦੇ ਨਾਲ ਹੋਰ ਧਰਮਾਂ ਵਿੱਚ ਵੀ ਜਿਹੜੀ ਵੀ ਵਿੱਦਿਆ ਟਕਸਾਲ ਦੇ ਵਿੱਚ ਪੜ੍ਹਾਈ ਜਾਂਦੀ ਸੀ, ਉਸ ਨੂੰ ਨਾਲ ਨਾਲ ਬਾਬਾ ਜੀ ਪੜ੍ਹੀ ਜਾਂਦੇ ਸਨ। ਫਿਰ ਦੇਖੋ ਇੰਨੀ ਕਰੜੀ ਤਪੱਸਿਆ ਕਰਦੇ ਦਿਨ ਤੇ ਰਾਤ, ਤਾਂ ਵੀ ਜਿਹੜਾ ਟਾਈਮ ਦੇ ਨਾਲ ਅੰਮ੍ਰਿਤ ਵੇਲੇ ਉੱਠਣਾ, ਫਿਰ ਬਾਹਰ ਅੰਦਰ ਜਾਣਾ, ਦਾਤਨ ਕੁਰਲਾ ਕਰਨਾ, ਟਾਈਮ ਦੇ ਨਾਲ ਇਸ਼ਨਾਨ ਕਰਕੇ ਬਾਬਾ ਜੀਆਂ ਨੇ ਫਿਰ ਸਿਮਰਨ ਕਰਨਾ, ਸਮਾਧੀ ਲਾ ਲੈਣੀ। ਸਮਾਧੀ ਲਾ ਕੇ ਪੰਜਾਂ ਬਾਣੀਆਂ ਦਾ ਨਿਤਨੇਮ, ਫਿਰ ਜਿਹੜਾ ਸਮਾਂ ਰਹਿ ਜਾਂਦਾ ਬਾਬਾ ਜੀ ਸੁਖਮਨੀ ਸਾਹਿਬ ਜਿਹੜੇ ਚੌਦਾਂ ਪਾਠ ਰੋਜ਼ ਹੀ ਕਰਦੇ ਸਨ। ਬਸ ਜਦੋਂ ਸਾਇਨ ਸਮਾਂ ਲੱਗ ਜਾਣਾ ਉਦੋਂ ਹੀ ਫਿਰ ਸੁਖਮਨੀ ਸਾਹਿਬ ਦੇ ਪਾਠ ਬਾਬਾ ਜੀ ਸ਼ੁਰੂ ਕਰ ਦਿੰਦੇ। ਜਦੋਂ ਫਿਰ ਆਸਾ ਦੀ ਵਾਰ ਦਾ ਕੀਰਤਨ ਪ੍ਰਾਰੰਭ ਹੁੰਦਾ, ਫਿਰ ਬਾਬਾ ਜੀ ਆਪਦੇ ਕਮਰੇ ਵਿੱਚੋਂ ਉੱਠ ਕੇ ਲੰਗਰ ਵਿੱਚ ਜਾਂਦੇ। ਲੰਗਰ ਵਿੱਚ ਜਾ ਕੇ ਚਾਹ ਛਕ ਕੇ ਫਿਰ ਬਾਬਾ ਜੀ ਆਸਾ ਦੀ ਵਾਰ ਦੇ ਕੀਰਤਨ ਦੇ ਵਿੱਚ ਪਹੁੰਚ ਜਾਂਦੇ, ਕਿਉਂਕਿ ਥੋੜੇ ਦਿਨ ਹੋਏ ਸੀ ਕੀਰਤਨ ਕਰਦਿਆਂ ਨੂੰ ਆਸਾ ਦੀ ਵਾਰ ਦਾ। ਜਦ ਤੋਂ ਬਾਬਾ ਅਜਾਇਬ ਸਿੰਘ ਜੀ ਨੂੰ ਪਤਾ ਲੱਗਿਆ ਵੀ ਇਹ ਤਾਂ ਕੀਰਤਨ ਬਹੁਤ ਸੁੰਦਰ ਕਰਦੇ ਨੇ, ਬਾਬਾ ਅਜਾਇਬ ਸਿੰਘ ਜੀ ਨੇ ਉਹਨਾਂ ਨੂੰ ਹੁਕਮ ਹੀ ਕਰ ਦਿੱਤਾ ਸੀ ਵੀ ਭਾਵੇਂ ਦੋ ਸ਼ਲੋਕ ਪੜ੍ਹੋ, ਚਾਹੇ ਇੱਕ ਪੜ੍ਹੋ, ਚਾਹੇ ਪੰਜ ਪੜ੍ਹੋ, ਤੁਸੀਂ ਰੋਜ਼ ਹੀ ਆਸਾ ਦੀ ਵਾਰ ਦਾ ਕੀਰਤਨ ਕਰਨਾ, ਸ਼ਾਮ ਨੂੰ ਵੀ ਤੁਸੀਂ ਹਾਜ਼ਰੀ ਜ਼ਰੂਰ ਲਾਉਣੀ ਹੈ। ਇਹ ਡਿਊਟੀ ਲਾ ਦਿੱਤੀ ਸੀ।
ਬਾਬਾ ਜੀ ਫਿਰ ਆਸਾ ਦੀ ਵਾਰ ਦੇ ਕੀਰਤਨ ਤੋਂ ਬਾਅਦ ਆ ਕੇ ਬਾਬਾ ਅਜੈਬ ਸਿੰਘ ਜੀ ਕੋਲੇ ਆ ਕੇ ਫਿਰ ਆਪਣੀ ਸੰਥਿਆ ਕਰਨੀ। ਸੰਥਿਆ ਕਰਕੇ ਬਾਬਾ ਜੀ ਟਾਈਮ ਨਾਲ ਹੀ ਫਿਰ ਆਪਦੀ ਡਾਲੀ ਲੈਣ ਚਲੇ ਜਾਂਦੇ ਸਨ। ਡਾਲੀ ਤੋਂ ਆ ਕੇ ਫਿਰ ਜਿੰਨਾ ਵੀ ਸਮਾਂ ਹੋਣਾ ਸੰਗਤਾਂ ਨੂੰ ਪ੍ਰਸ਼ਾਦੇ ਛਕਾਉਣੇ, ਫਿਰ ਬਾਬਾ ਜੀਆਂ ਦੀ ਸੇਵਾ ਕਰਨੀ। ਬਾਬਾ ਜੀ ਦੀ ਸੇਵਾ ਤੋਂ ਬਾਅਦ ਫਿਰ ਜਿਹੜਾ ਸਮਾਂ ਹੋਣਾ ਇੱਕ ਵਜੇ ਤੱਕ ਦਾ, ਫਿਰ ਉਹ ਲੰਗਰ ਦੇ ਵਿੱਚ ਆਈ ਗਈ ਸੰਗਤ ਨੂੰ ਚਾਹ ਪਾਣੀ ਦੀ ਸੇਵਾ ਕਰਨੀ, ਪ੍ਰਸ਼ਾਦਾ ਛਕਾਉਣਾ, ਇਹ ਬਾਬਾ ਜੀਆਂ ਦੀ ਰੋਜ਼ ਹੀ ਡਿਊਟੀ ਸੀ ਸੇਵਾ ਕਰਨ ਦੀ। ਔਰ ਰੋਜ਼ ਇਹ ਸਾਰੀ ਸੇਵਾ ਨਿਭਾਉਂਦੇ ਸੀਗੇ ਬਾਬਾ ਜੀ। ਇਹ ਸਾਰੀ ਡਿਊਟੀ ਨਿਭਾਉਂਦੇ। ਫਿਰ ਇੱਕ ਵਜੇ ਦਿਨੇ ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਬਾਬਾ ਜੀ ਨੇ ਜੇ ਕੋਈ ਵਸਤਰ ਸਾਫ਼ ਕਰਨ ਵਾਲਾ ਹੁੰਦਾ ਉਹ ਸਾਫ਼ ਕਰ ਲੈਣਾ। ਫਿਰ ਆਪਦੇ ਕਮਰੇ 'ਚ ਆ ਕੇ ਜਿਹੜਾ ਘੰਟਾ ਡੇਢ ਘੰਟਾ ਬਚਣਾ, ਉਹਦੇ ਵਿੱਚ ਆ ਕੇ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਰਹਿ ਜਾਂਦੇ ਸੀ ਬਾਬਾ ਜੀ ਦੇ, ਉਹ ਫਿਰ ਆ ਕੇ ਸ਼ੁਰੂ ਕਰ ਲੈਣੇ। ਉਹ ਸਾਰੇ ਪਾਠ ਕਰਕੇ ਬਾਬਾ ਜੀ ਨੇ ਟਾਈਮ ਨਾਲ ਫੇਰ ਉੱਠ ਕੇ ਲੰਗਰ ਦੇ ਵਿੱਚ ਚਲੇ ਜਾਣਾ। ਲੰਗਰ ਵਿੱਚ ਜਾ ਕੇ ਬਾਬਾ ਜੀ ਸੰਗਤਾਂ ਨੂੰ, ਜਥੇ ਵਾਲੇ ਸਿੰਘਾਂ ਨੂੰ ਚਾਹ ਪਾਣੀ ਛਕਾਉਣਾ। ਚਾਹ ਪਾਣੀ ਛਕਾ ਕੇ ਫਿਰ ਉਹਨਾਂ ਨੂੰ ਦਰਬਾਰ ਸਾਹਿਬ ਵਿੱਚ ਭੇਜ ਦੇਣਾ ਵੀ ਜਾ ਕੇ ਕੀਰਤਨ ਪ੍ਰਾਰੰਭ ਕਰੋ। ਸ਼ਾਮ ਦੀ ਕਥਾ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਜਿਹੜੀ ਕਥਾ ਸ਼ਾਮ ਨੂੰ ਹੁੰਦੀ ਸੀ, ਉਸ ਦੇ ਟਾਈਮ ਤੋਂ ਪਹਿਲਾਂ ਜਾਂ ਧਾਰਨਾ ਪੜ੍ਹਦੇ, ਕਿਉਂ ਸੰਤ ਅਜਾਇਬ ਸਿੰਘ ਜੀ ਧਾਰਨਾ ਦਾ ਕੀਰਤਨ ਕਰਿਆ ਕਰਦੇ ਸਨ ਤੇ ਰਾਗਾਂ ਵਿੱਚ ਜਿਹੜੇ ਰਾਗੀ ਰੱਖੇ ਸੀ ਉਹ ਰਾਗਾਂ ਵਿੱਚ ਕਰਦੇ ਸਨ। ਕਈ ਵਾਰੀ ਜਿਹੜੇ ਵਿਹੰਗਮ ਨਾਲ ਹੁੰਦੇ ਉਹ ਸਿੱਧੀਆਂ ਧਾਰਨਾ, ਮਲਵਈ ਧਾਰਨਾ ਦਾ ਕੀਰਤਨ ਕਰਦੇ। ਬਾਬਾ ਜੀ ਵੀ ਜਾ ਕੇ ਮਲਵਈ ਕੀਰਤਨਾਂ ਦਾ ਦੀਆਂ ਧਾਰਨਾ ਪੜ੍ਹ ਕੇ ਹੀ, ਇੱਕ ਦੋ ਧਾਰਨਾ ਪੜ੍ਹ ਕੇ ਫਿਰ ਗਿਆਨੀ ਦਲੀਪ ਸਿੰਘ ਜੀ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਪ੍ਰਾਰੰਭ ਕਰਦੇ ਸਨ। ਇਸ ਤਰ੍ਹਾਂ ਇਹ ਰੋਜ਼ ਦਾ ਹੀ ਜਿਹੜਾ ਕਰਮ ਸੀ, ਇਹ ਸਮੇਂ ਨਾਲ ਰੋਜ਼ ਹੀ ਢਾਈ ਤਿੰਨ ਵਜੇ ਪ੍ਰਾਰੰਭ ਹੋ ਜਾਂਦਾ। ਸ਼ਾਮ ਨੂੰ ਫੇਰ ਜਦੋਂ ਰਹਿਰਾਸ ਦਾ ਟਾਈਮ ਹੁੰਦਾ, ਰਾਗੀਆਂ ਨੇ ਜੇ ਸਮਾਂ ਘੱਟ ਹੈ ਤਾਂ ਇੱਕ ਸ਼ਬਦ ਦਾ ਕੀਰਤਨ ਕਰਨਾ, ਨਹੀਂ ਦੋ ਸ਼ਬਦ ਪੜ੍ਹਨੇ ਉਹਨਾਂ ਨੇ। ਉਸ ਤੋਂ ਉਪਰੰਤ ਸੋਦਾਰ ਰਹਿਰਾਸ ਦਾ ਪਾਠ ਪ੍ਰਾਰੰਭ ਹੋ ਜਾਂਦਾ।
ਰਹਿਰਾਸ ਦੇ ਪਾਠ ਦੇ ਨਾਲ ਹੀ ਫਿਰ ਆਰਤਾ ਆਰਤੀ ਦਾ ਕੀਰਤਨ, ਕੀਰਤਨ ਦੇ ਨਾਲ ਹੀ ਫਿਰ ਅਰਦਾਸ, ਹੁਕਮਨਾਮਾ ਅਤੇ ਸਤਿਗੁਰਾਂ ਦੇ ਸਰੂਪ ਦੀ ਟਹਿਲ ਸੇਵਾ ਕਰਨੀ। ਸਤਿਗੁਰਾਂ ਦੇ ਸਰੂਪ ਦੀ ਟਹਿਲ ਸੇਵਾ ਕਰਕੇ, ਸੰਖੇਪ ਅਰਦਾਸ ਕਰਕੇ ਸਰੂਪ ਸਤਿਗੁਰਾਂ ਦਾ ਸੱਚਖੰਡ ਦੇ ਵਿੱਚ ਬਿਰਾਜਮਾਨ ਕਰਨਾ। ਉਸ ਤੋਂ ਉਪਰੰਤ ਕੀਰਤਨ ਸੋਹਿਲਾ ਪਾਠ ਉਹਨਾਂ ਸਿੰਘਾਂ ਨੇ ਉੱਥੇ ਬੈਠ ਕੇ ਕਰਨਾ। ਬਾਕੀ ਸਿੰਘ ਸਾਰੇ ਦਰਬਾਰ ਸਾਹਿਬ ਦੀ ਸੇਵਾ ਕਰਨ ਲੱਗ ਜਾਂਦੇ, ਕਿਉਂਕਿ ਸੰਗਤ ਕਾਫੀ ਪਿੰਡ ਚੋਂ ਆ ਕੇ ਸੇਵਾ ਨਾਲ ਕਰਾਉਂਦੀ ਸੀ, ਕਾਫੀ ਸਿੰਘ ਹੋ ਜਾਂਦੇ ਸਨ। ਦਰੀਆਂ ਝਾੜਨੀਆਂ, ਝਾੜ ਕੇ ਰੋਜ਼ ਵਸਾਈ ਕਰਨੀ, ਝਾੜੂ ਮਾਰਨਾ, ਤਿਆਰ ਬਰ ਤਿਆਰ ਕਰਕੇ ਸ਼ਾਮ ਨੂੰ ਫੇਰ ਸਿੰਘਾਂ ਨੇ ਬਾਹਰ ਲਾ ਕੇ ਬਾਹਰ ਆ ਕੇ ਸਭ ਨੇ ਪੰਜ ਇਸ਼ਨਾਨਾ ਕਰਨਾ। ਪੰਜ ਇਸ਼ਨਾਨਾ ਕਰਕੇ ਸਾਰਿਆਂ ਨੇ ਲੰਗਰ ਦੇ ਵਿੱਚ ਆ ਕੇ ਪ੍ਰਸ਼ਾਦਾ ਛਕਣਾ। ਇਸ ਤਰ੍ਹਾਂ ਆ ਕੇ ਸਿੰਘਾਂ ਨੇ ਸ਼ਾਮ ਨੂੰ ਪ੍ਰਸ਼ਾਦਾ ਛਕ ਕੇ ਫਿਰ ਬਾਹਰ ਨੂੰ ਚਲੇ ਜਾਣਾ। ਬਾਹਰ ਜਾ ਕੇ ਤੁਰ ਫਿਰ ਕੇ ਆ ਕੇ ਪੰਜ ਇਸ਼ਨਾਨੇ ਕਰਕੇ ਸਭ ਨੇ ਆਪੋ ਆਪਦੇ ਆਸਣਾਂ ਤੇ ਚਲੇ ਜਾਣਾ। ਬਾਬਾ ਜੀ ਆਪਦੇ ਕਮਰੇ ਵਿੱਚ ਚਲੇ ਜਾਂਦੇ, ਥੋੜ੍ਹਾ ਆਰਾਮ ਕਰਦੇ। ਥੋੜ੍ਹਾ ਆਰਾਮ ਤੋਂ ਬਾਅਦ ਬਾਬਾ ਜੀ ਸਮਾਧੀ ਲਾ ਕੇ ਬੈਠ ਜਾਂਦੇ। ਬੈਠ ਕੇ ਫਿਰ ਜਦੋਂ ਤਕਰੀਬਨ ਅੱਧੀ ਰਾਤ ਟੱਪ ਜਾਂਦੀ, ਫਿਰ ਬਾਬਾ ਜੀ ਉੱਠ ਕੇ ਆਪਦਾ ਬਾਹਰ ਨੂੰ ਜਾਂਦੇ, ਪਾਣੀ ਵਰਤ ਕੇ ਆ ਕੇ ਦਾਤਨ ਕੁਰਲਾ ਕਰਦੇ, ਫਿਰ ਇਸ਼ਨਾਨ ਕਰਕੇ ਆ ਕੇ ਆਪਦੇ ਕਮਰੇ ਵਿੱਚ ਫਿਰ ਨਿਤਨੇਮ ਕਰਦੇ। ਇਹ ਰੋਜ਼ ਦਾ ਕਰਮ ਹੀ ਜਿਹੜਾ ਬਣਿਆ ਹੋਇਆ ਸੀ, ਇਹ ਰੋਜ਼ ਦਾ ਹੀ ਸੀ। ਫਿਰ ਸੁਖਮਨੀ ਸਾਹਿਬ ਦੇ ਪਾਠ ਕਰਨੇ, ਉਸ ਤੋਂ ਉਪਰੰਤ ਆ ਕੇ ਚਾਹ ਪਾਣੀ ਛਕਣਾ। ਸਮਾਂ ਹੁੰਦਾ ਤਾਂ ਕਈ ਵਾਰੀ ਫਿਰ ਉੱਥੇ ਲੰਗਰ ਦੇ ਸਿੰਘਾਂ ਨੂੰ ਚਾਹ ਪਾਣੀ ਛਕਾਉਣੀ, ਜੋ ਸੰਗਤ ਆਉਂਦੀ ਉਹਨਾਂ ਨੂੰ ਵੀ ਚਾਹ ਪਾਣੀ ਛਕਾ ਕੇ ਫਿਰ ਆਸਾ ਦੀ ਵਾਰ ਦੇ ਕੀਰਤਨ ਦੇ ਵਿੱਚ ਰੋਜ਼ ਹੀ ਜਾ ਕੇ ਬਾਬਾ ਜੀ ਹਾਜ਼ਰੀ ਲਵਾਉਂਦੇ। ਉਸ ਤੋਂ ਬਾਅਦ ਆਪਦੀ ਸੰਥਿਆ, ਇਹ ਰੋਜ਼ ਦਾ ਹੀ ਬਾਬਾ ਜੀਆਂ ਦਾ ਨਿਤਨੇਮ ਸੀ ਇਹ। ਇਸ ਤਰ੍ਹਾਂ ਕਰਕੇ ਬਾਬਾ ਜੀ ਨੇ ਬੜੀ ਤਪੱਸਿਆ ਕਰਨੀ ਕੀਤੀ ਹੋਈ ਸੀ, ਇਸ ਕਰਕੇ ਇੰਨਾ ਗੁਣ ਦਾ ਭੰਡਾਰਾ ਬਾਬਾ ਜੀਆਂ ਨੇ ਪ੍ਰਾਪਤ ਕੀਤਾ ਹੈ। ਉਹ ਭੰਡਾਰਾ ਫਿਰ ਸੰਗਤਾਂ ਦੇ ਵਿੱਚ ਕਿਵੇਂ ਵਰਤਾਇਆ, ਇਹ ਤੁਸੀਂ ਕਥਾ ਅਗਲੀ ਫੇਰ ਸਰਵਣ ਕਰ ਲੈਣੀ। ਹੁਣ ਸਮਾਂ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।